A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਜੋ ਪੂਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਪਿੰਡ ਗੜਾਂਗਾਂ, ਜ਼ਿਲ੍ਹਾ ਮੋਹਾਲੀ ਦੇ ਵਿੱਚ ਇੱਥੇ ਜੋ ਸ਼ਿਵ ਜੀ ਦਾ ਮੰਦਿਰ ਹੈ, ਇਸ ਮੰਦਿਰ ਦੇ ਵਿੱਚ ਵੀ ਅੱਜ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਸੋ ਇੱਥੇ ਕੀਰਤਨ ਵੀ ਹੋਏ ਨੇ ਅਤੇ ਭੰਡਾਰੇ ਵੀ ਚੱਲੇ ਨੇ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੋਈਆਂ ਨੇ। ਤੇ ਆਓ ਆਪਾਂ ਇੱਥੇ ਗੱਲਬਾਤ ਵੀ ਕਰਦੇ ਹਾਂ ਅਤੇ ਇਸ ਸਾਰੇ ਪ੍ਰੋਗਰਾਮ ਦੀਆਂ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਹਾਂ।
ਭਗਤਾਂ ਨੇ ਕਿਹਾ, ਭਗਤਾਂ ਦੇ ਸੰਗ ਨਾਲ ਰੌਣਕਾਂ, ਰੌਣਕਾਂ ਤੁਹਾਡੇ ਨਾਲ ਲੱਗਣੀਆਂ ਨੇ। ਤੁਸੀਂ ਤਾਂ ਇੱਧਰ ਦੇਖੀ ਜਾ ਰਹੇ ਹੋ। ਦੇਖੋ, ਮਾਂ ਦੇ ਦਰਬਾਰ ਤੇ ਬੈਠੇ, ਬਾਬਾ ਦੇ ਦਰਬਾਰ ਤੇ ਬੈਠੇ ਹੋ। ਸਭ ਨੇ ਰੌਣਕਾਂ ਲਾਣੀਆਂ। ਇੱਕ ਵਾਰ ਹੱਥ ਖੜੇ ਕਰਕੇ ਤਾੜੀ ਮਾਰਨੀ ਹੈ ਸਾਰਿਆਂ ਨੇ। ਹੱਥ ਖੜੇ ਕਰੋ। ਹਾਂ, ਮੈਂ ਪਹਿਲਾਂ ਵੀ ਕਹਿ ਕੇ ਅੰਦਰ ਹੱਥ ਖੜੇ ਕਰਾ ਦਿੰਦੇ ਨੇ ਇਹ ਦੇਵੀ ਦੇਵਤੇ। ਸਭ ਨੇ ਹੱਥ ਖੜੇ ਕਰਕੇ ਤਾੜੀ ਮਾਰਨੀ। ਭਗਤਾਂ ਦੇ ਸੰਗ ਨਾਲ, ਭਗਤਾਂ ਦੇ ਸੰਗ ਨਾਲ ਛੈਣਿਆ, ਬਾਬਾ ਦੇ ਗੁਣ ਗਾਵਾਂ। ਭਗਤਾਂ ਦੇ ਸੰਗ ਨਾਲ ਛੈਣਿਆ, ਬਾਬਾ ਦੇ ਗੁਣ ਗਾਵਾਂ। ਚਾਰ ਚੁਫੇਰੇ ਗੂੰਜਣ ਜਦ ਮੈਂ ਇੱਕ ਜੈਕਾਰਾ ਲਾਵਾਂ। ਭਗਤਾਂ ਨੇ ਕਿਹਾ ਹੈ, ਭਗਤਾਂ ਦੇ ਸੰਗ ਨਾਲ ਛੈਣਿਆ, ਬਾਬਾ ਦੇ ਗੁਣ ਗਾਵਾਂ। ਚਾਰ ਚੁਫੇਰੇ ਗੂੰਜਣ ਜਦ ਮੈਂ ਇੱਕ ਜੈਕਾਰਾ ਲਾਣਾ। ਇੱਕ ਜੈਕਾਰਾ ਆਪਾਂ ਇਹੋ ਜਿਹਾ ਲਾਣਾ ਹੈ, ਸਾਰੇ ਪਿੰਡ ਦੇ ਵਿੱਚ ਆਵਾਜ਼ ਆਵੇ ਉਹਦੀ। ਭਗਤਾਂ ਦੇ ਸੰਗ ਨਾਲ ਛੈਣਿਆ, ਇੱਕ ਜੈਕਾਰਾ ਐਸਾ ਲਾਣਾ ਹੈ, ਸਾਰਾ ਪੰਡਾਲ ਗੂੰਜਣ ਲੱਗ ਜਾਵੇ ਇੱਕ ਵਾਰ। ਫੇਰ ਵੀ ਮੈਂ ਤੁਹਾਨੂੰ ਕਹਿੰਦਾ, ਇੱਕ ਵਾਰ ਸਾਰਾ ਪੰਡਾਲ ਗੂੰਜਣ ਲੱਗ ਜਾਵੇ। ਭਗਤਾਂ ਦੇ ਸੰਗ ਨਾਲ ਛੈਣਿਆ, ਓ ਬਾਬਾ ਦੇ ਗੁਣ ਗਾਵਾਂ। ਚਾਰ ਚੁਫੇਰੇ ਗੂੰਜਣ ਜਦ ਮੈਂ ਇੱਕ ਜੈਕਾਰਾ ਲਾਵਾਂ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਬਮ ਬਮ ਬੋਲੇ, ਓ ਬਮ ਬਮ ਬੋਲੇ, ਓ ਬਮ ਬਮ ਬੋਲੇ, ਓ ਬਮ ਬਮ ਬੋਲੇ। ਓਮ ਨਮः ਸ਼ਿਵਾਏ, ਹਰੀ ਓਮ ਨਮः ਸ਼ਿਵਾਏ। ਓਮ ਨਮः ਸ਼ਿਵਾਏ, ਹਰੀ ਓਮ ਨਮः ਸ਼ਿਵਾਏ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਹਾਂਜੀ, ਪ੍ਰੇਮ ਲਾਲ ਜੀ, ਜੈ ਭੋਲੇ ਸ਼ੰਕਰ ਕੀ।
ਜੈ ਭੋਲੇ ਸ਼ੰਕਰ ਕੀ।
ਜੀ।
ਸਭ ਤੋਂ ਪਹਿਲਾਂ ਮੈਂ DHIMAN CHANNEL ਦੀਆਂ ਇਸ ਪਵਿੱਤਰ ਦਿਹਾੜੇ 'ਤੇ ਕਵਰ ਕਰਨ ਵਾਸਤੇ ਮੈਂ ਬਹੁਤ ਧੰਨਵਾਦੀ ਹਾਂ।
ਸ਼ੁਕਰੀਆ।
ਬਾਕੀ ਜੋ ਇਹ ਪ੍ਰੋਗਰਾਮ ਸਾਡਾ ਹੁੰਦਾ ਹੈ, ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ ਔਰ NRI ਬੱਚੇ ਜੋ ਸਾਡੇ ਬਾਹਰ ਬੈਠੇ, ਬਹੁਤ ਸਹਿਯੋਗ ਦੇ ਰਹੇ ਨੇ। ਇਸ ਕਰਕੇ ਸਾਡਾ ਹਰ ਸਾਲ ਤਾਂ ਇਸੀ ਤਰ੍ਹਾਂ ਸਾਡਾ ਪ੍ਰੋਗਰਾਮ ਹੁੰਦਾ ਹੈ।
ਜੀ।
ਜੈ ਸ਼ੰਭੂ ਬਾਬਾ।
ਸੋ ਇਹ ਹਰ ਸਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ?
ਹਰ ਸਾਲ ਮਨਾਇਆ ਜਾਂਦਾ।
ਜੀ। ਸੋ ਇਹ ਜਿਹੜਾ ਗੜਾਂਗਾਂ ਦੇ ਵਿੱਚ ਮੰਦਿਰ ਹੈ, ਇਹ ਮਤਲਬ ਕਿ ਪ੍ਰਾਚੀਨ ਮੰਦਿਰ ਹੈ?
ਨਹੀਂ ਜੀ, ਇਹ ਬਸ ਇਹ ਕਿਆ ਕਹਿੰਦੇ ਨੇ ਜੀ, ਇਹ ਪਿੰਡ ਸਦਕਾ ਹੀ ਹੈ ਜੀ, ਬਸ ਇਹ ਆਪਣਾ ਆਪ ਬਣਾਇਆ।
ਪੁਰਾਣਾ? ਜੀ, ਓਕੇ ਜੀ।
ਹਾਂ, 14 ਚ ਬਣਾਇਆ ਜੀ ਇਹ। ਹਾਂਜੀ, ਹਾਂਜੀ।
ਸੋ ਪਿੰਡ ਵਾਲਿਆਂ ਦੀ ਮਤਲਬ ਕਿ
ਹਾਂਜੀ, ਪੂਰਾ ਸਰ, ਹਾਂਜੀ, ਹਾਂ, ਸਹਿਯੋਗ, ਸਹਿਯੋਗ ਜੀ, ਹਾਂਜੀ।
ਜੀ। ਸੋ ਅੱਜ ਇੱਥੇ ਕੀਰਤਨ ਵੀ ਹੋਏ ਨੇ, ਭੰਡਾਰੇ ਵੀ ਚੱਲੇ ਨੇ ਅਤੇ ਸੰਗਤਾਂ ਵੀ ਬੜੀਆਂ ਦੂਰੋਂ ਦੂਰੋਂ ਆਈਆਂ ਨੇ।
ਬਿਲਕੁਲ, ਹਾਂ, ਇਸੀ ਤਰ੍ਹਾਂ ਹੁੰਦੀ ਹੈ ਜੀ, ਐਤਕੀ ਥੋੜ੍ਹੀ ਹਾਂ, ਇਹ ਐਤਕੀ ਜ਼ਿਆਦਾ ਜੀ।
ਇਸੇ ਤਰ੍ਹਾਂ। ਓਕੇ ਜੀ।
ਹਾਂਜੀ, ਬਾਕੀ ਸਾਡਾ ਇਹ ਜਿਹੜਾ ਮੰਦਿਰ ਹੈ, ਬਹੁਤ ਚਮਤਕਾਰੀ ਮੰਦਿਰ ਹੈ।
ਜੀ।
ਬਾਬਾ ਆਪਣੇ ਆਪ ਹੀ ਕਰ ਰਿਹਾ, ਸਾਨੂੰ ਤਾਂ ਕੁਛ ਪਤਾ ਹੀ ਨਹੀਂ ਕਹਿੰਦਾ ਕਿ ਵੀ ਕੀ ਕਰ ਰਹੇ ਹੈ।
ਜੀ, ਜੀ, ਜੀ। ਓਕੇ ਜੀ। ਸੋ ਸ਼ੁਕਰੀਆ ਜੀ।
ਬਹੁਤ ਬਹੁਤ।
ਜੈ ਭੋਲੇਨਾਥ।
ਜੈ ਭੋਲੇ।
ਜੈ ਸ਼ਿਵ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ ਜੀ, ਭੋਲੇਨਾਥ ਕੀ ਜੈ।
ਸੋ ਤੁਸੀਂ ਵੀ ਅੱਜ ਗੜਾਂਗਾ ਪਿੰਡ ਦੇ ਵਿੱਚ ਜੋ ਸ਼ਿਵਰਾਤਰੀ ਦਾ ਸ਼ੁਭ ਮੌਕਾ ਤੇ ਤੁਸੀਂ ਮੰਦਿਰ ਦੇ ਵਿੱਚ ਇੱਥੇ ਸੇਵਾ ਕਰ ਰਹੇ ਹੋ।
ਹਾਂਜੀ।
ਹਾਂਜੀ, ਕੀ ਕਹੋਗੇ ਜੀ ਅੱਜ ਦੇ ਬਾਰੇ?
ਮੈਂ ਤਾਂ ਜੀ ਬਹੁਤ ਖੁਸ਼ ਹਾਂ, ਸ਼ਿਵ ਦਾ ਵਿਆਹ ਹੈ, ਅਸੀਂ ਸ਼ਾਮਿਲ ਹੋਏ ਹੋਏ ਹਾਂ ਵਿਆਹ 'ਚ।
ਜੀ।
ਠੀਕ ਹੈ ਨਾ, ਤਾਂ ਬਹੁਤ ਜ਼ਿਆਦਾ ਖੁਸ਼ੀ ਹੈ।
ਜੀ, ਜੀ।
ਸੰਗਤਾਂ ਨੂੰ ਦੇਖ ਕੇ ਤਾਂ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਬਿਲਕੁਲ ਜੀ।
ਹਾਂਜੀ।
ਸੋ ਕਿੰਨੀ ਕੁ ਦੇਰ ਤੋਂ ਤੁਸੀਂ ਮੰਦਿਰ ਦੇ ਵਿੱਚ ਆਉਂਦੇ ਹੋ?
ਮੈਨੂੰ ਹੋ ਗਏ 3-4 ਮਹੀਨੇ ਹੋ ਗਏ ਜੀ ਆਉਂਦਿਆਂ ਨੂੰ।
ਜੀ।
ਹਾਂਜੀ।
ਹਰ ਰੋਜ਼ ਆਉਂਦੇ ਹੋ ਜਾਂ ਸੋਮਵਾਰ?
ਨਹੀਂ, ਨਹੀਂ, ਡੇਲੀ, ਡੇਲੀ ਦਾ ਮੇਰਾ।
ਡੇਲੀ ਆਉਂਦੇ ਆ ਜੀ?
ਡੇਲੀ ਆਉਂਦੇ। ਐਕਚੁਅਲੀ ਮੈਂ ਰਾਧਾ ਸੁਆਮੀ ਹਾਂ ਜੀ।
ਅੱਛਾ ਜੀ।
ਤਾਂ ਮੈਂ ਜਦ ਦੀ ਇੱਥੇ ਆਉਣ ਲੱਗੀ ਹਾਂ, ਮਤਲਬ ਮੇਰਾ ਸਵਾਸਥ ਵੀ ਠੀਕ ਰਿਹਾ ਆ ਤੇ ਮੈਂ ਵੈਸੇ ਵੀ ਮੇਰੇ ਕਾਰੋਬਾਰ 'ਚ ਵੀ ਬਹੁਤ ਜ਼ਿਆਦਾ ਤਰੱਕੀ ਹੋਈ ਆ।
ਜੀ।
ਤਾਂ ਮੈਂ ਉਦੋਂ ਦਾ ਛੱਡ ਨਹੀਂ ਰਹੀ ਇਹਨਾਂ ਨੂੰ ਕਿ ਹੁਣ ਮੈਂ ਪੱਕੇ ਫੜ ਲਏ ਆ ਇਹ। ਹਾਂਜੀ।
ਸੋ ਜਿਵੇਂ ਕਹਿੰਦੇ ਆ ਕਿ ਸ਼ਿਵ ਸ਼ੰਕਰ ਜੀ ਇੱਕ ਭੋਲੇਨਾਥ ਨੇ, ਇਹ ਹੈ ਵੀ ਭੋਲੇ ਹੀ ਨੇ।
ਯੈਸ, ਯੈਸ, ਬਿਲਕੁਲ।
ਹੈ ਨਾ ਜੀ?
ਭੋਲੇ ਆ ਇਹ, ਬਿਲਕੁਲ।
ਹਾਂਜੀ।
ਸੁਣ ਲੈਂਦੇ ਆ, ਜਿਹੜਾ ਕੋਈ ਆਂਦਾ ਉਹਨਾਂ ਦੀ ਉਸੇ ਟਾਈਮ ਸੁਣ ਲੈਂਦੇ ਆ।
ਸੁਣ ਲੈਂਦੇ ਆ, ਵਾਹ ਜੀ ਵਾਹ, ਵਾਹ।
ਹਾਂਜੀ, ਮੇਰੀ ਤਾਂ ਸੁਣੀ ਹੈ ਜੀ ਇਹਨਾਂ ਨੇ। ਹਾਂਜੀ।
ਜੈ ਸ਼ਿਵ ਸ਼ੰਕਰ।
ਜੈ ਸ਼ਿਵ ਸ਼ੰਕਰ ਜੀ।
ਕੀ ਨਾਮ ਹੈ ਬੇਟਾ?
ਮੁਸਕਾਨ।
ਕਿਹੜਾ ਪਿੰਡ ਹੈ ਇਹ?
ਗੜਾਂਗਾ।
ਅੱਜ ਕੀ ਹੈ ਇੱਥੇ?
ਅੱਜ ਕੀ ਕਹਿੰਦੇ ਆ, ਸ਼ਿਵ ਭੋਲੇਨਾਥ ਦੀ ਉਹ ਬਰਾਤ ਆ।
ਸ਼ਿਵਰਾਤਰੀ। ਓਕੇ। ਸੋ ਤੁਸੀਂ ਇਹ ਸ਼ਿਵ ਜੀ ਦੇ ਮੰਦਿਰ ਵਿੱਚ ਪਹਿਲਾਂ ਵੀ ਕਦੇ ਆਉਂਦੇ ਹੁੰਦੇ ਆ?
ਮੈਂ ਇੱਥੇ ਰੋਜ਼ ਆਉਂਦੀ ਹਾਂ।
ਹਰ ਰੋਜ਼ ਆਉਂਦੇ ਹੋ? ਅੱਛਾ ਜੀ, ਹਰ ਰੋਜ਼ ਮੱਥਾ ਟੇਕਦੇ ਹੋ?
ਯਪ।
ਓਕੇ। ਤੇ ਤੁਹਾਡਾ ਕੀ ਨਾਂ ਹੈ?
ਲਵਪ੍ਰੀਤ ਕੌਰ।
ਤੁਸੀਂ ਵੀ ਸ਼ਿਵ ਮੰਦਿਰ ਦੇ ਵਿੱਚ ਆਉਂਦੇ ਹੁੰਦੇ ਆ?
ਹਾਂਜੀ।
ਹਰ ਰੋਜ਼ ਆਉਂਦੇ ਕਿ ਕਦੇ ਕਦੇ?
ਕਦੇ ਕਦੇ ਆਉਂਦੇ।
ਕਦੇ ਕਦੇ ਆਉਂਦੇ ਆ। ਓਕੇ। ਸੋ ਇੱਥੇ ਕੀ ਕੀ ਚੜ੍ਹਦਾ ਹੁੰਦਾ, ਪਤਾ ਤੁਹਾਨੂੰ? ਹਾਂਜੀ।
ਫਲਾਵਰਸ, ਬੇਰ, ਬਨਾਨਾਸ, ਚੀਨੀ, ਰਾਈਸ।
ਓਕੇ। ਸੋ ਜਿਹੜਾ ਵਰਤ ਹੁੰਦਾ, ਤੁਸੀਂ ਵਰਤ ਵੀ ਰੱਖਦੇ ਹੁੰਦੇ ਆ?
ਨਹੀਂ।
ਵਰਤ ਨਹੀਂ ਕਦੇ ਰੱਖਿਆ। ਤੁਸੀਂ ਰੱਖਿਆ ਕਦੇ ਵਰਤ? ਨਹੀਂ। ਅੱਛਾ। ਕੋਈ ਤੁਹਾਨੂੰ ਮਤਲਬ ਕਿ ਸ਼ਿਵ ਭੋਲੇ ਦਾ ਜਾਂ ਕੋਈ ਕਾਨ੍ਹਾ ਜੀ ਦਾ ਭਜਨ ਆਉਂਦਾ?
ਆਉਂਦਾ ਹੈ।
ਕਿਹੜਾ ਆਉਂਦਾ?
ਨਿੱਕਾ ਜਿਹਾ ਸ਼ਾਮ, ਵਿਕ ਗਏ ਮਦਨ।
ਸੁਣਾਓਗੇ? ਸੁਣਾਓ।
ਕਿਹੜਾ?
ਜਿਹੜਾ ਵੀ ਸੁਣਾਉਣਾ ਸੁਣਾਓ।
ਇੱਕ ਮੈਨੂੰ ਉਹ ਕਹਿੰਦੇ ਆ ਮਾਤਾ ਰੁਕਮਣੀ ਅਤੇ ਕਾਨ੍ਹਾ ਜੀ ਦੀ ਪੂਰੀ ਦਾਸਤਾਨ ਵੀ ਆਉਂਦੀ ਆ।
ਓਕੇ, ਪਹਿਲਾਂ ਭਜਨ ਸੁਣਾਓ।
बिक गए मदन गोपाल भक्तों की भक्ति में, हाँ बिक गए मदन गोपाल भक्तों की भक्ति में, माला भी बिक गई, मुरली भी बिक गई, बिक गए मदन गोपाल भक्तों की भक्ति में, हाँ बिक गए मदन गोपाल भक्तों की भक्ति में, चादर भी बिक गई, कमली भी बिक गई, बिक गए मदन गोपाल भक्तों की भक्ति में, हाँ बिक गए मदन गोपाल भक्तों की भक्ति में, हाँ बिक गई तिरछी चाल भक्तों की भक्ति में, हाँ बिक गए मदन गोपाल भक्तों की भक्ति में।
ਤੁਸੀਂ ਵਰਿੰਦਾਵਨ ਵੀ ਗਏ ਕਦੇ?
अब जाना है।
ਅਬ ਜਾਣਾ ਹੈ, ਓਕੇ। ਹੋਰ ਕਿੱਥੇ ਕਿੱਥੇ ਤੁਸੀਂ ਮਤਲਬ ਕਿ ਯਾਤਰਾ ਤੇ ਕਿਤੇ ਗਏ ਹੈ, ਕਿਤੇ ਦੇਵੀ ਦੇ, ਕਿਤੇ ਸ਼ਿਵ ਜੀ ਦੇ?
ਹਰਿਦੁਆਰ, ਨੈਣਾ ਦੇਵੀ, ਚੰਦਪੁਰ।
ਓਕੇ, ਯਾਤਰਾ ਕਰੀ ਹੋਈ ਹੈ ਤੁਸੀਂ, ਠੀਕ ਹੈ। ਸੋ ਕਿਵੇਂ ਲੱਗਦਾ ਤੁਹਾਨੂੰ ਮਤਲਬ ਕਿ ਸ਼ਿਵ ਭੋਲੇਨਾਥ ਦੇ ਮੰਦਿਰ ਦੇ ਵਿੱਚ ਆ ਕੇ ਕਿੰਨੀ ਕੁ ਸ਼ਾਂਤੀ ਮਿਲਦੀ ਹੈ ਤੁਹਾਨੂੰ?
ਸ਼ਾਂਤੀ ਤਾਂ ਮਿਲਦੀ ਹੈ ਦੇਖੋ।
ਓਕੇ, ਠੀਕ ਹੈ। ਸਕੂਨ ਵੀ ਮਿਲਦਾ ਦਿਲ ਨੂੰ?
ਯਾ, ਸਕੂਨ ਮਿਲਦਾ ਆ।
ਪੜ੍ਹਦੇ ਹੁੰਦੇ ਤੁਸੀਂ? ਕਿਹੜੀ ਕਲਾਸ 'ਚ?
ਫੋਰਥ।
ਤੇ ਤੁਸੀਂ ਕਿਹੜੀ ਕਲਾਸ? ਫਿਫਥ, ਓਕੇ। ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ, ਵਧੀਆ ਪੜ੍ਹਦੇ ਹਨ?
ਹਾਂਜੀ, ਹਾਂਜੀ, ਵਧੀਆ।
Okay, very good. ਸੋ ਇਸੇ ਤਰ੍ਹਾਂ ਆਪਣੇ ਧਰਮ ਦੇ ਨਾਲ ਵੀ ਜੁੜੇ ਰਹੋ ਤੇ ਪੜ੍ਹਾਈ 'ਚ ਵੀ ਆਪਣਾ ਮੱਲਾਂ ਮਾਰਦੇ ਰਹੋ, ਪੜ੍ਹਾਈ ਕਰਦੇ ਰਹੋ।
ਇੱਕ ਮੈਂ ਸੁਣਾਉਣਾ ਚਾਹੁੰਦੀ ਹਾਂ।
ਹਾਂਜੀ, ਸੁਣਾਓ।
ਜਿਵੇਂ ਮਾਤਾ ਰੁਕਮਣੀ ਅਤੇ ਕ੍ਰਿਸ਼ਨ ਜੀ ਦੀ ਪੂਰੀ ਦਾਸਤਾਨ।
ਸੁਣਾਓ।
ਗਾਣੇ ਜਿਵੇਂ ਆ, ਸੁਣੋ ਵੀ। धम के राज्य की पंचमुखी राजा विष्णु की पुत्री सुंदर सुशील माता लक्ष्मी लेके रही रुक्मणी अवतार। कभी देखे नहीं कान्हा फिर भी किया उनसे प्यार। छोटे से बालक ने जब पूतना को मारा, बकासुर का भी ब्रह्म एक पल में उतारा, किया बड़े बड़े देवताओं को क्षण में अधेर। मामा कंस न बचेगा अब उसकी न खैर, किया मथुरा का पाप दून कंस का संहार। देखो छोटे से बालक की हुई हुई जय जयकार। इंद्र ठाए थे कहर जो लगा के पूरा जोर पर उंगली पे उठाया, मचा चारों ओर शोर। रुक्मणी ने सुना जब कान्हा को बुखार, चित्र बनाए सुन के उनका बुखार। सब खाना पीना छोड़ के वो कान्हा में खो जाती, कभी याद आती कान्हा की तो रोने लग जाती। उनकी वीरता की किस्से पूरी दुनिया को गाती, मैं तो रुक्मणी के चेहरे में मुस्कान खिल जाती। तन मन से ही सुनती है वो कान्हा के पुकार, मान बैठी पति और भगवान। शिशुपाल संग थे मित्र, उनके भाई ने ना रखा था उनका मान।
पत्र भेजा कान्हा जी को, कान्हा मुझको बचाओ, मेरा हरण कीजिए, कान्हा शादी मुझसे रचाओ, मेरे आप जीवन दान और आप ही भगवान, मेरे <coughs> अगर आए ना तो ये रुक्मणी देगी प्राण। शिशुपाल संग थे मित्र मेरे, थोड़े से क्रूर और थोड़े से विचित्र, अपनी बहन का नाम रखा था उसने मान, मेरे मुरली वाले भोले भाले इससे अनजान। रुक्मणी लिखी गई, लिखी गए पूरे <coughs> रुक्मणी का कान्हा रुक्मणी के, कान्हा लक्ष्मी के बिना है अधूरे। आई द्वारका की रानी भ्रष्टाचार को दिखाई, आई द्वारका की रानी भ्रष्टाचार को दिखाई।
ਸ਼ਿਵ ਭੋਲੇਨਾਥ ਜੀ ਦਾ ਵਿਆਹ ਕਿਹਨਾਂ ਦੇ ਨਾਲ ਰਚਾਇਆ ਗਿਆ?
ਪਾਰਵਤੀ।
ਪਾਰਵਤੀ ਜੀ ਨਾਲ। ਸੋ ਕਾਨ੍ਹਾ ਜੀ ਦੇ ਬਾਰੇ ਜਾਣਦੇ ਹੋ ਤੁਸੀਂ ਕੁਛ? ਉਹਨਾਂ ਦੇ ਕਿੰਨੇ ਵਿਆਹ ਹੋਏ ਸੀ?
108।
108, ਓਕੇ। ਸੋ ਕਾਨ੍ਹਾ ਜੀ ਦਾ ਜਨਮ ਕਿੱਥੇ ਹੋਇਆ ਸੀ?
ਮਥੁਰਾ ਮੰਦਰ।
ਮਥੁਰਾ ਵਿੱਚ, ਠੀਕ ਹੈ। सो क्या नाम है बेटा?
परी।
आज कहाँ पे आए हो?
मंदिर।
मंदिर में। कोई भजन आता है आपको? कौन सा?
राधे राधे।
सुनाओ।
राधे राधे जपो चले आएंगे बिहारी, राधे राधे जपो चले आएंगे बिहारी।
राधे राधे जपो चले आएंगे बिहारी, राधा रानी गंगा तो धार है बिहारी, राधा रानी गंगा तो धार है बिहारी। राधे राधे वो राधे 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 जपो चले आएंगे बिहारी, राधे राधे जपो चले आएंगे बिहारी। राधा रानी बांसुरी तो तार है बिहारी, राधा रानी बांसुरी तो तार है बिहारी। राधे राधे जपो चले आएंगे बिहारी, राधे राधे जपो चले आएंगे बिहारी। ਰਾਧਾ ਜੀ ਸ਼ਾਮ ਮੇਰਾ ਰੁੱਸ ਕੇ ਨੀ ਬਹਿ ਗਿਆ, ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਮੈਨੂੰ ਆਖਦਾ ਸੀ ਸਖੀ, ਮੈਨੂੰ ਆਖਦਾ ਸੀ ਸਖੀ ਮੱਖਣ ਮੱਖਣ ਖਿਲਾ ਦੇ, ਨਾ ਆਖਦਾ ਅੱਗੇ ਉਹ ਆਖਿਆ ਕਿ ਬਾਂਸੁਰੀ ਸੁਣਾ ਦੇ। ਨਿੱਕੀ ਜਿਹੀ ਗੱਲ ਦਾ ਪਵਾੜਾ ਪੈ ਗਿਆ, ਨੀ ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਨੀ ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਸੋਚਿਆ ਸੀ ਮੁਰਲੀ ਸੁਣ ਦਿਲ ਨੂੰ ਰਜਾਵਾਂਗੀ, ਸੋਚਿਆ ਸੀ ਮੁਰਲੀ ਸੁਣ ਦਿਲ ਨੂੰ ਰਜਾਵਾਂਗੀ, ਰਜ ਰਜ ਸਾਂਵਲੇ ਦਾ ਦਰਸ਼ਨ ਪਾਵਾਂਗੀ, ਰਜ ਰਜ ਸਾਂਵਲੇ ਦਾ ਦਰਸ਼ਨ ਪਾਵਾਂਗੀ। ਚਾਅ ਮੇਰਾ ਦਿਲ ਵਾਲਾ ਦਿਲ ਵਿੱਚ ਰਹਿ ਗਿਆ, ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ। ਮੈਂ ਫੇਰ ਨੀ ਓ ਆਣਾ, ਉਹ ਤਾਂ ਜਾਂਦਾ ਹੋਇਆ ਕਹਿ ਗਿਆ।
राधे राधे। लेना देना क्या जहान से, दिल लगा खाटू वाले श्याम से, मुझको दीवाना कर गया कसम से, श्याम का रंग चढ़ गया। हाँ, ओ कितनी सुंदर ये तेरी अदाएं, सबको ही भाएं, सबको लुभाएं, दिल को चुराने का हुनर तुझको आए, बंसी बजा कर तू पंछी फंसाए, जीत तो मिलती है दिल हार के, दिल लगा खाटू वाले श्याम से, जो भी तू देगा तर गया कसम से, श्याम का रंग चढ़ गया कसम से, श्याम का रंग चढ़ गया।
कितनी
ਤੇ ਰਲ ਸੰਗਤਾਂ ਨਾਲ ਗਾਵਾਂ ਮਈਆ ਜੀ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਓ ਆਰਤੀਆਂ ਮਈਆ ਆਰਤੀਆਂ
ਆਰਤੀਆਂ ਤੇਰੀਆਂ ਆਰਤੀਆਂ।
ਮੈਂ ਤੇ ਰਲ ਸੰਗਤਾਂ ਨਾਲ ਗਾਵਾਂ ਮਈਆ ਜੀ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
हाथ मेरे में गंगा जल गड़वा।
हाथ मेरे में ਗੰਗਾ ਜਲ ਗੜਵਾ।
ओ हाथ मेरे में गंगा जल गड़वा।
हाथ ਮੇਰੇ में ਗੰਗਾ ਜਲ ਗੜਵਾ।
ਮਈਆ ਜੀ ਨੂੰ ਇਸ਼ਨਾਨ ਕਰਾਵਾਂ ਮਈਆ ਜੀ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਆਰਤੀਆਂ ਤੇਰੀਆਂ ਆਰਤੀਆਂ।
ਆਰਤੀਆਂ ਤੇਰੀਆਂ ਆਰਤੀਆਂ।
ਮੈਂ ਤੇ ਰਲ ਸੰਗਤਾਂ ਨਾਲ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
हाथ मेरे में ਚੰਬਾ ਮਰੂਆ ਕੇਵੜਾ।
हाथ ਮੇਰੇ में ਚੰਬਾ ਮਰੂਆ ਕੇਵੜਾ।
ਓ ਚੰਬਾ ਮਰੂਆ ਕੇਵੜਾ ਮਾਂ, ਚੰਬਾ ਮਰੂਆ ਕੇਵੜਾ।
ਚੰਬਾ ਮਰੂਆ ਕੇਵੜਾ ਮਾਂ, ਚੰਬਾ ਮਰੂਆ ਕੇਵੜਾ।
ਮਈਆ ਜੀ ਨੂੰ ਪੁਸ਼ਪ ਚੜਾਵਾਂ, ਰਾਣੀ ਮਾਂ ਤੇਰੀਆਂ ਆਰਤੀਆਂ। ਮੈਂ
ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
हाथ मेरे में गंगा जल ਗੜਵਾ,
ਹਾਥ ਮੇਰੇ ਮੇ ਗੰਗਾ ਜਲ ਗੜਵਾ।
ਮਈਆ ਨੂੰ ਇਸ਼ਨਾਨ ਕਰਾਵਾਂ, ਰਾਣੀ ਮਾਂ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਗਿਰੀਏ ਛਵਾਰੇ ਕਿਸ਼ਮਿਸ਼ ਮੇਵਾ,
ਗਿਰੀਏ ਛਵਾਰੇ ਕਿਸ਼ਮਿਸ਼ ਮੇਵਾ।
ਗਿਰੀਏ ਛਵਾਰੇ ਕਿਸ਼ਮਿਸ਼ ਮੇਵਾ,
ਗਿਰੀਏ ਛਵਾਰੇ ਕਿਸ਼ਮਿਸ਼ ਮੇਵਾ।
ਮਈਆ ਜੀ ਨੂੰ ਭੋਗ ਲਗਾਵਾਂ, ਰਾਣੀ ਮਾਂ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਕੀਨੇ ਕੀਨੇ ਮਈਆ ਜੀ ਤੇਰਾ ਭਵਨ ਬਣਾਇਆ,
ਕੀਨੇ ਕੀਨੇ ਮਈਆ ਤੇਰਾ ਭਵਨ ਬਣਾਇਆ।
ਕੀਨੇ ਕੀਨੇ ਮਈਆ ਤੇਰਾ ਭਵਨ ਬਣਾਇਆ,
ਕੀਨੇ ਕੀਨੇ ਮਈਆ ਤੇਰਾ ਭਵਨ ਬਣਾਇਆ।
ਕਿਸਨੇ ਮਾਂ ਚਬਰ ਝੁਲਾਇਆ, ਰਾਣੀ ਮਾਂ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਪੰਜੇ ਪੰਜੇ ਪਾਂਡਵਾਂ ਨੇ ਭਵਨ ਬਣਾਇਆ,
ਪੰਜੇ ਪੰਜੇ ਪਾਂਡਵਾਂ ਨੇ ਭਵਨ ਬਣਾਇਆ।
ਪੰਜੇ ਪੰਜੇ ਪਾਂਡਵਾਂ ਨੇ ਭਵਨ ਬਣਾਇਆ,
ਪੰਜੇ ਪੰਜੇ ਪਾਂਡਵਾਂ ਨੇ ਭਵਨ ਬਣਾਇਆ।
ਅਰਜੁਨ ਚਬਰ ਝੁਲਾਇਆ, ਮਈਆ ਜੀ ਤੇਰੀਆਂ ਆਰਤੀਆਂ।
ਮੈਂ ਤੇ ਰਲ ਭਗਤਾਂ ਸੰਗ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ।
ਜੈ ਸ਼ਿਵ ਓਮਕਾਰਾ, ਜੈ ਸ਼ਿਵ ਓਮਕਾਰਾ।
ਬ੍ਰਹਮਾ ਵਿਸ਼ਨੂੰ ਸਦਾ ਸ਼ਿਵ,
ਬ੍ਰਹਮਾ ਵਿਸ਼ਨੂੰ ਸਦਾ ਸ਼ਿਵ,
ਅਰਧਾਂਗੀ ਤਾਰਾ।
ਓਮ ਜੈ
ਓਮ ਜੈ ਸ਼ਿਵ ਓਮਕਾਰਾ।
ਏਕਾਨਨ ਚਤੁਰਾਨਨ
ਪੰਚਾਨਨ ਰਾਜੇ, ਸਵਾਮੀ ਪੰਚਾਨਨ ਰਾਜੇ।
ਦੋ ਭੁਜ
ਮਾਲਾ ਦੋ
ਭੁਜ ਲਾਲਾ ਤ੍ਰਿਗੁਣ ब्रह्म साजे। ओम जय शिव
ओंकारा।
एकानन चतुरानन पंचानन राजे, पंचानन राजे।
स्वामी
हंसानन गरुड़ासन, हंसानन गरुड़ासन, वृषवाहन साजे। ओम जय शिव
ओंकारा।
जय शिव ओंकारा, स्वामी जय शिव ओंकारा।
ब्रह्मा
विष्णु सदा शिव, ब्रह्मा विष्णु सदा शिव, अर्धांगी धारा। ओम जय शिव
ओंकारा।
अक्षरमाला बनमाला रुंडमाला धारी,
स्वामी रुंडमाला धारी।
चंद्र मृग मद सोहे, चंद्र मृग मद सोहे, भाल शशि धारी। ओम जय शिव ओंकारा।
ओम जय
शिव ओंकारा।
स्वामी हर शिव ओंकारा। स्वामी जय शिव ओंकारा। ब्रह्मा विष्णु सदा शिव, ब्रह्मा विष्णु सदा शिव,
अर्धांगी धारा।
जय शिव ओंकारा।
श्वेताधर पीतांबर बंगंबर अंगे,
स्वामी बंगंबर
अंगे। सनकादिक गरुड़ादिक,
सनकादिक गरुड़ादिक,
भूतिक सद सागे। ओम जय शिव
ओंकारा। ओम जय शिव ओंकारा। स्वामी हर शिव ओंकारा। ब्रह्मा विष्णु सदा शिव, ब्रह्मा विष्णु सदा शिव,
अर्धांगी
धारा। ओम जय शिव ओंकारा।
जग की, जग की, ओ जग की रखवाली करने वाली शेरां वाली मैया।
जग की रखवाली करने वाली शेरां वाली मैया।
लीला है आपकी निराली जोतां वाली मैया।
लीला है आपकी निराली जोतां वाली मैया।
ਲੈ ਲੈ ਤੂੰ ਆਰਤੀ ਦੀ ਥਾਲੀ
शेरां वाली मैया। ਲੈ ਲੈ ਤੂੰ ਆਰਤੀ ਦੀ ਥਾਲੀ शेरां वाली मैया।
ਲੈ ਲੈ ਤੂੰ ਆਰਤੀ ਦੀ ਥਾਲੀ ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
शेरां वाली मैया। ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਡਿਮ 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 ਡਿਮ।
ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਡਿਮ ਡਿਮ
ਡਾਰੂ ਬਾਜੇ ਬਾਜੇ ਡਿਮ ਡਾਰੂ।
ਜਟਾ ਜੂਟ ਤੇਰੇ ਅੰਗ ਬਿਰਾਜੇ, ਜਟਾ ਜੂਟ ਤੇਰੇ ਅੰਗ ਕੈਲਾਸ਼ੋਂ ਕੇ ਰਾਜੇ ਬਾਜੇ ਡਿਮ ਡਾਰੂ।
ਬਿਰਾਜੇ। ਕੈਲਾਸ਼ੋਂ ਕੇ ਰਾਜੇ ਬਾਜੇ ਡਿਮ ਡਾਰੂ।
ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਕੈਲਾਸ਼ੋਂ ਕੇ ਰਾਜੇ ਬਾਜੇ ਡਿਮ ਡਾਰੂ।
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 ਡਿਮ ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਡਿਮ ਡਾਰੂ ਬਾਜੇ ਬਾਜੇ ਡਿਮ ਡਾਰੂ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਨਗਰ ਨਗਰ ਅਸਥਾਨ ਤੁਮਾਰਾ।
ਕੈਲਾਸ਼ੋਂ ਕੇ ਰਾਜੇ ਬਾਜੇ ਡਿਮ ਡਾਰੂ।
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 ਵਿਰਲਾ ਇੱਥੇ ਫੇਰ ਹੋਵੇਗਾ, ਭੋਲੇ ਸ਼ੰਕਰ ਕੇ ਦਰਬਾਰ, ਕੇ ਦਰਬਾਰ।
ਸਾਰੇ ਬੋਲ ਫੇਰ ਹੋਵੇਗਾ, ਹੋਵੇਗਾ, ਹੋਵੇਗਾ।